ਪੰਜਾਬ ਪੁਲਿਸ ਜਿਹੜੀ ਆ ਲਗਾਤਾਰ ਹੀ ਜਿਹੜਾ ਵਾ ਕ੍ਰਾਈਮ ਨੂੰ ਠੱਲ ਪਾਉਣ ਲਈ ਜੱਦੋ-ਜਹਿਦ ਜਿਹੜੀ ਆ ਉਹ ਕੋਸ਼ਿਸ਼ ਕਰ ਰਹੀ ਆ ਤੇ ਉਹ ਕੋਸ਼ਿਸ਼ ਜਿਹੜੀ ਆ ਕਿਤੇ ਨਾ ਕਿਤੇ ਸਿਰੇ ਲੱਗਦੀ ਹੋਈ ਵੀ ਦਿਖਾਈ ਜਿਹੜੀ ਆ ਉਹ ਦੇ ਰਹੀ ਹੈ। ਇਸੇ ਸਬੰਧ ਦੇ ਵਿੱਚ ਅੱਜ ਜਿਹੜਾ ਅੰਮ੍ਰਿਤਸਰ ਦੇ ਥਾਣਾ ਵੇਰਕਾ, ਵੇਰਕੇ ਦੇ ਥਾਣੇ ਨੂੰ ਇੱਕ ਵੱਡੀ ਜਿਹੜੀ ਆ ਉਹ ਕਾਮਯਾਬੀ ਮਿਲਦੀ ਆ। 3 ਕਿਲੋ ਪਲੱਸ ਅਫੀਮ ਦੇ ਨਾਲ ਤੇ ਕੁਝ ਜਿਹੜੀ ਨਗਦੀ ਆ ਉਸ ਦੇ ਨਾਲ ਇੱਕ ਜਿਹੜਾ ਨਸ਼ਾ ਵੇਚਣ ਵਾਲਾ ਤਸਕਰ ਆ ਉਸ ਨੂੰ ਜਿਹੜਾ ਕਾਬੂ ਕੀਤਾ ਜਾਂਦਾ ਵਾ। ਬੜੀ ਮੁਸ਼ੱਦਦ ਦੇ ਨਾਲ, ਬੜੀ ਪਲੈਨਿੰਗ ਦੇ ਨਾਲ ਕਾਬੂ ਕੀਤਾ ਜਾਂਦਾ। ਕਿਤੇ ਨਾ ਕਿਤੇ ਜਿਹੜਾ ਵਾ ਉਹ ਬਾਹਰੋਂ ਯੂਪੀ ਇਲਾਕੇ ਤੋਂ ਲਿਆ ਕੇ ਜਿਹੜਾ ਵਾ ਉਸ ਨੂੰ ਵੇਚਿਆ ਕਰਦਾ ਸੀ ਵੱਖ-ਵੱਖ ਇਲਾਕਿਆਂ ਦੇ ਵਿੱਚ। ਤੇ ਇਸ ਨਾਲ ਹੀ ਸਾਡੇ ਨਾਲ ਗੱਲਬਾਤ ਕਰਨ ਲਈ ਜਿਹੜਾ ਵਾ ਥਾਣਾ ਵੇਰਕੇ ਤੋਂ ਮੈਡਮ ਅਮਨ ਮੌਜੂਦ ਨੇ। ਮੈਡਮ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਡਮ, ਅੱਜ ਬੜੀ ਵੱਡੀ ਕਾਮਯਾਬੀ ਮਿਲੀ ਆਪਣਾ, ਤਾਂ ਕਿਵੇਂ ਇਸ ਨੂੰ ਕਾਬੂ ਕਿਵੇਂ ਕੀਤਾ?
ਦੇਖੋ ਜੀ, ਕਾਬੂ ਤੇ ਪੁਲਿਸ ਦੇ ਸੋਰਸ ਹੁੰਦੇ ਆ, ਸਾਨੂੰ ਬਸ ਸੋਰਸ ਤੋਂ ਇਨਫੋਰਮੇਸ਼ਨ ਆਈ ਸੀ, ਉਹਦੇ ਬਿਹਾਫ 'ਤੇ ਅਸੀਂ ਨਾਕਾ ਲਾਇਆ। ਨਾਕੇ ਜਾਂਦਿਆਂ ਅਸੀਂ ਆਪਣੀ ਏਰੀਏ ਦੀ ਗਸ਼ਤ ਕਰਦੇ ਹੋਏ ਮੁਸਤੈਦੀ ਦੇ ਨਾਲ ਸਾਡੇ ਨਾਲ ਦੇ ਜਵਾਨ ਜਿਹੜੇ ਜਾ ਰਹੇ ਸੀ, ਉਹਨਾਂ ਬਹੁਤ ਜ਼ਿਆਦਾ ਮੁਸਤੈਦੀ ਦੇ ਨਾਲ ਪੂਰੇ ਏਰੀਏ ਦੀ ਸਰਚ ਕਰਕੇ ਨਾਕਾ ਲਾ ਕੇ ਇਹਨੂੰ ਕਾਬੂ ਕੀਤਾ ਜੀ।
ਇਹ ਵੇਰਕਾ ਇਲਾਕੇ ਤੋਂ ਹੀ ਕਾਬੂ ਕੀਤਾ ਗਿਆ?
ਹਾਂਜੀ, ਵੇਰਕਾ ਇਲਾਕੇ ਤੋਂ ਕਾਬੂ।
ਮੈਮ, ਬੇਸਿਕਲੀ ਇਹ ਕਿੱਥੋਂ ਦਾ ਰਹਿਣ ਵਾਲਾ ਵਾ ਤੇ ਕਿੰਨਾ ਚਿਰ ਹੋ ਗਿਆ ਸੀ ਇਹਨੂੰ ਇਹ ਕਾਰਜ ਕਰਦੇ ਨੂੰ?
ਇਹ ਰਹਿਣ ਵਾਲਾ ਜੀ ਭਗਤਾਂ ਵਾਲੇ ਦਾ ਆ।
ਜੀ।
ਕੰਮ ਕਰਦੇ ਹੁਣ ਪੁੱਛਦੇ ਆ, ਅੱਜ ਇਹਦਾ ਰਿਮਾਂਡ ਲਿਆ ਆ, ਕੱਲ੍ਹ ਹੀ ਅਰੈਸਟ ਕੀਤੀ ਆ, ਫਿਰ ਆਪਣੀਆਂ ਫਾਰਮੈਲਿਟੀਜ਼ ਪੂਰੀਆਂ ਕੀਤੀਆਂ।
ਜੀ।
ਹੁਣ ਫਰਦਰ ਇਨਵੈਸਟੀਗੇਸ਼ਨ 'ਚ ਪਤਾ ਲੱਗੇਗਾ ਕਿ ਕਦੋਂ ਤੋਂ ਕੰਮ ਕਰ ਰਿਹਾ ਤੇ ਕਿਹਦੇ ਨਾਲ ਕਰ ਰਿਹਾ।
ਮੈਮ, ਜਦੋਂ ਤੁਸੀਂ ਬਰਾਮਦਗੀ ਜਿਹੜੀ ਮੌਕੇ ਤੇ ਹੋ ਗਈ ਸੀ ਆਪਣਾ?
ਹਾਂਜੀ, ਮੌਕੇ ਤੇ ਬਰਾਮਦਗੀ ਹੋਈ ਸੀ।
ਤੇ ਕੋਈ ਇਹਦੇ ਕੋਲ ਕੋਈ ਸਾਧਨ ਵੀ, ਕਨਵੈਂਸ ਵੀ ਜਿੱਥੇ ਬਰਾਮਦਗੀ ਹੋਈ?
ਹਾਂਜੀ, ਐਕਟਿਵਾ ਸੀ, ਐਕਟਿਵਾ ਤੇ ਹੋਈ ਸੀ।
ਉਹ ਇਹਦੀ ਆਪਣੀ ਕਿ ਜਾਂ ਚੋਰੀ ਦੀ ਕਿਤੇ ਵਰਤੋਂ ਕੀਤੀ ਲੁੱਟ ਖੋਹ ਦੇ ਵਿੱਚ ਹੀ?
ਨਹੀਂ, ਐਕਟਿਵਾ ਫਿਲਹਾਲ ਅਸੀਂ ਉਹਦਾ ਨੰਬਰ ਵਗੈਰਾ ਹੈਗਾ ਆ, ਇਦਾਂ ਦੀ ਅਜੇ ਕੋਈ ਗੱਲ ਸਾਹਮਣੇ ਨਹੀਂ ਆਈ। ਉਹਨੂੰ ਵੈਰੀਫਾਈ ਕਰਵਾਵਾਂਗੇ, ਵੇਖਾਂਗੇ ਇਹਦੇ ਨਾਮ ਤੇ ਆ ਕਿ ਕਿਸੇ ਹੋਰ ਦੇ ਨਾਮ ਤੇ ਆ ਫਰਦਰ ਅੱਗੇ।
ਮੈਡਮ, ਇਹ ਵਾਕਿਆ ਜਿਹੜਾ ਅਫੀਮ ਦਾ ਹੀ ਸੀ, ਇਹ ਜਿਹੜਾ ਅਵੈਧ ਕਾਰੋਬਾਰ ਕਰਦਾ ਸੀ ਕਿ ਜਾਂ ਹੋਰ ਕਾਰੋਬਾਰ ਜਿਹੜੇ ਇਹਦੇ ਵਿੱਚ ਐਡ ਕੀਤੇ ਸੀ ਇਹਨੇ?
ਅਜੇ ਫਿਲਹਾਲ ਤੇ ਜੋ ਵੀ ਇਹਦੇ ਕੋਲ ਜਿੰਨੀ ਕੁ ਪੁੱਛਗਿੱਛ ਆਈ ਆ ਸਾਹਮਣੇ ਕਿ ਪਹਿਲਾਂ ਭੁਜੀਏ ਦੀ ਫੈਕਟਰੀ 'ਚ ਜਿਹੜੇ ਕੰਮ ਕਰਦਾ ਸੀ ਤੇ ਭੁਜੀਆ ਦੇ ਪੈਕਟ ਜਿਹੜੇ ਆ ਸਪਲਾਈ ਕਰਦਾ ਸੀ ਤੇ ਹੁਣ ਇਹਨੇ ਅਫੀਮ ਦਾ ਕੀਤਾ ਸੀ। ਇਸ ਤੋਂ ਅੱਗੇ ਅਜੇ ਸਾਡੀ ਪੁੱਛਗਿੱਛ ਜਾਰੀ ਆ, ਉਹ ਜੋ ਵੀ ਅੱਗੇ ਸਾਡੀ ਇਨਵੈਸਟੀਗੇਸ਼ਨ 'ਚ ਹੀ ਆਏਗਾ ਜੀ।
ਜੀ, ਤੇ ਮੈਡਮ, ਜਿਹੜਾ ਇਹ ਸੀ, ਇਹ ਜਦੋਂ ਫਿਰ ਲੈ ਕੇ ਆਉਂਦਾ ਸੀ ਅਲੱਗ ਅਲੱਗ ਫਿਰ ਅੰਮ੍ਰਿਤਸਰ ਦੇ ਏਰੀਆ 'ਚ ਕਿ ਜਾਂ ਫਿਰ ਕਿਤੇ ਬਾਹਰ ਵੀ ਕੋਈ ਆਰਡਰ ਜਿਹੜਾ ਦੇਣ ਜਾਂਦਾ ਜਾਂ ਲੈਣ ਦੇਣ ਕਰਦਾ ਸੀ?
ਵੇਖੋ ਜੀ, ਅਜੇ ਮੈਂ ਸਭ ਕੁਝ ਆਪਣਾ ਰਿਵੀਲ ਨਹੀਂ ਕਰ ਸਕਦੀ ਕਿਉਂਕਿ ਮੇਰੀ ਇਨਵੈਸਟੀਗੇਸ਼ਨ ਦਾ ਹਿੱਸਾ ਆ ਤੇ ਰਿਮਾਂਡ ਵੀ ਸਾਨੂੰ ਮਿਲਿਆ ਆ। ਹੁਣ ਜੋ ਵੀ ਅਸੀਂ ਪੁੱਛਗਿੱਛ ਕਰਨੀ ਆ ਆਪਣੇ ਰਿਮਾਂਡ ਦੇ ਵਿੱਚ ਹੀ ਕਰਨੀ ਆ ਤੇ ਇਹ ਸਭ ਕੁਝ ਜਿਹੜਾ ਅਸੀਂ ਬਾਅਦ ਚ।
ਕਿੰਨੀ ਕੁ ਉਮਰ ਦਾ ਮਾਲਕ, ਕਿੰਨੀ ਕੁ ਉਮਰ ਦਾ, ਕਿੰਨੀ ਕੁ ਮੈਸੇਜ ਕਿੰਨੀ ਹੈ ਇਹਦੀ?
32 ਇਅਰਸ ਦਾ ਹੈਗਾ ਇਹ।
ਮੈਡਮ, ਲੱਗਦਾ ਨਹੀਂ ਕਿਤੇ ਆਪਾਂ ਜਦੋਂ ਵੀ ਜਾਂ ਫੜਦੇ ਆ, ਜਦੋਂ ਵੀ ਕ੍ਰਾਈਮ ਨੂੰ ਠੱਲ ਪਾਉਂਦੇ ਆ ਤੇ ਨੌਜਵਾਨ ਜਿਹੜੇ ਆ ਉਹ ਬੜੇ ਜਣਾ ਇਸ ਚੀਜ਼ ਨਾਲ ਤਾਲੁਕਾਤ ਹੁੰਦੇ। ਕਿਸੇ ਵੀ ਜਦੋਂ ਆਪਾਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਤਾਂ ਨੌਜਵਾਨ ਕਿਤੇ ਨਾ ਕਿਤੇ ਨਾ ਜਿਹੜੇ ਉਹ ਅੱਗੇ ਖੜੇ ਹੁੰਦੇ ਆ ਦੋਸ਼ੀ ਬਣ ਕੇ, ਮੁਜਰਮ ਬਣ ਕੇ, ਤਾਂ ਕਿਤੇ ਲੱਗਦਾ ਨਹੀਂ ਵੀ ਨੌਜਵਾਨ ਪੀੜ੍ਹੀ ਜਿਹੜੀ ਉਹ ਗਲਤ ਪਾਸੇ ਜਾ ਰਹੀ ਆ, ਆਪਣਾ ਕਾਰਜ ਹੋਰ ਆ, ਕਰ ਕੁਝ ਹੋਰ ਰਹੀ ਆ?
ਵੇਖੋ ਜੀ, ਇਹ ਸ਼ੁਰੂ ਤੋਂ ਕਹਿ ਸਕਦੇ ਮੋਟੀਵੇਸ਼ਨ ਦੀ ਤੇ ਇਹਨਾਂ ਨੂੰ ਗਾਈਡੈਂਸ ਦੀ ਲੋੜ ਆ।
ਇਹ ਸਾਰੀ ਆਪਣੀ ਪਬਲਿਕ ਦਾ ਤੇ ਸਭ ਤੋਂ ਜ਼ਿਆਦਾ ਮੈਂ ਤੇ ਕਹਿੰਦੀ ਸੋਸ਼ਲ ਮੀਡੀਆ ਦਾ ਹੱਥ ਹੈ। ਅਗਰ ਤੁਸੀਂ ਇਹ ਮੁਹਿੰਮ ਚਲਾਓ ਤੇ ਬਹੁਤ ਵਧੀਆ ਹੋਏਗਾ ਕਿ ਆਪਣੇ ਜਿਹੜੇ ਟੀਨੇਜ ਬੱਚੇ, ਇਹਨਾਂ ਨੂੰ ਵਧੀਆ ਗਾਈਡੈਂਸ ਤੇ ਵਧੀਆ ਮੋਟੀਵੇਸ਼ਨ ਮਿਲ ਸਕੇ।
ਜੀ ਮੈਡਮ, ਇੱਕ ਲਾਸਟ ਗੱਲ, ਇੱਕ ਨਾ ਨਵਾਂ ਰੂਲ ਜਿਹੜਾ ਐਕਟ ਲਾਗੂ ਹੋਇਆ, ਆਪਾਂ ਉਸ ਬਾਰੇ ਵੀ ਗੱਲ ਕਰ ਲਈਏ ਸ਼ਾਇਦ ਸਾਡੇ ਮਾਧਿਅਮ ਰਾਹੀਂ। 18 ਸਾਲ ਤੋਂ ਜਿਹੜੇ ਨਾਬਾਲਗ ਬੱਚੇ ਨੇ, ਐਕਟ ਇੱਕ ਲਾਂਚ ਕੀਤਾ ਗਿਆ, ਉਸ ਬਾਰੇ ਦੱਸ ਦਿਓ ਤੇ ਥੋੜਾ ਜਿਹਾ ਚੇਤਾਵਨੀ ਵੀ ਦੇ ਦਿਓ ਤੇ ਆਪਣਾ ਪਤਾ ਲੱਗ ਜੇ।
18 ਸਾਲ ਤੋਂ ਜਿਹੜੇ ਘੱਟ ਉਮਰ ਦੇ ਬੱਚੇ ਦੇ ਮੋਸਟ ਅੱਜ ਕੱਲ੍ਹ ਜਿਹੜਾ ਨਵਾਂ ਆ ਰਿਹਾ ਲਾਅ, ਜੋ ਸੁਣਨ ਚ ਆ ਰਿਹਾ ਕਿ ਮੋਟਰ ਵਹੀਕਲ ਐਕਟ ਦੇ ਬਾਰੇ ਚ ਆ ਕਿ ਅਗਰ ਕਿਸੇ ਦੇ ਕੋਲ ਆਪਣਾ ਲਾਇਸੈਂਸ ਵਗੈਰਾ ਨਹੀਂ ਹੋਏਗਾ ਤੇ ਉਹਦੇ ਪੇਰੈਂਟਸ ਤੇ ਵੀ ਸੇਮ ਹੀ ਕਾਰਵਾਈ ਹੋਏਗੀ ਜਿਹੜੀ ਬੱਚੇ ਤੇ ਹੋਏਗੀ। ਤੇ ਅਗਰ ਕਿਸੇ ਸਕੂਲ ਦੇ ਵਿੱਚ ਉਹ ਬੱਚਾ ਪੜ੍ਹਦਾ ਆ ਤੇ ਸਕੂਲ ਚੋਂ ਰੈਸਟੀਗੇਟ ਵੀ ਕੀਤਾ ਜਾ ਸਕਦਾ ਹੈ ਜੀ।
ਇਲਾਕਾ ਨਿਵਾਸੀਆਂ ਨੂੰ ਕੋਈ ਸੁਨੇਹਾ, ਕੋਈ ਮੈਸੇਜ, ਕਿਉਂਕਿ ਅੱਜ ਕੱਲ੍ਹ ਨਾ ਬੜਾ ਪਤਾ ਹੁੰਦਾ ਆਪਣਾ ਵੀ ਇੱਥੇ ਆ ਗੰਦਾ ਕਾਰੋਬਾਰ ਕਰ ਰਹੇ ਆ ਜਾਂ ਇਹਦੇ ਵਿੱਚ ਦਾਖਲ ਹੈਗੇ ਨੇ। ਕੁਝ ਲੋਕ ਨਾ ਡਰ ਜਾਂਦੇ ਆ। ਦੱਸ ਦੋ ਵੀ ਆਪਾਂ ਜਿਹੜੇ ਆ ਇੱਕ ਦੂਜੇ ਦੇ ਜਿਹੜੇ ਭਾਈਚਾਰੇ ਪੱਖੋਂ ਖੜੇ ਆ, ਬਿਨਾਂ ਡਰੇ ਹੋਏ, ਬਿਨਾਂ ਝਿਜਕ ਕੀਤੇ ਹੋਏ ਜਿਹੜਾ ਪੁਲਿਸ ਦੀ ਮਦਦ ਕੀਤੀ ਜਾਏ, ਸ਼ਾਇਦ ਵੱਡਾ ਜਿਹੜਾ ਦਸਤਕ ਹੋਏਗੀ, ਸ਼ਾਇਦ ਵੱਡਾ ਜਿਹੜਾ ਕਾਂਡ ਹੋਣ ਵਾਲਾ ਹੋਏਗਾ, ਉਹ ਸ਼ਾਇਦ ਰੁਕ ਜੇ।
ਤੇ ਸਾਨੂੰ ਸਭ ਤੋਂ ਜ਼ਿਆਦਾ ਇਸ ਟਾਈਮ ਤੇ ਪਬਲਿਕ ਦੀ ਸਹਾਇਤਾ ਦੀ ਲੋੜ ਹੈਗੀ ਆ। ਕਾਈਂਡਲੀ ਤੁਸੀਂ ਆਓ, ਮੇਰਾ ਨੰਬਰ ਹੈਗਾ 9814664984। ਮੇਰੀ ਤੇ ਆਪਣੇ ਇਲਾਕਾ ਨਿਵਾਸੀਆਂ ਨੂੰ ਇਹੀ ਅਪੀਲ ਆ, ਅਗਰ ਕਿਸੇ ਨੂੰ ਆਪਣੇ ਲਾਗੇ ਬੰਨੇ ਕਿਸੇ ਵੀ ਏਰੀਏ ਦੇ ਵਿੱਚ ਕੋਈ ਇਦਾਂ ਦੀ ਖਬਰ ਮਿਲਦੀ ਆ, ਕਾਈਂਡਲੀ ਮੇਰੇ ਨਾਲ ਡਾਇਰੈਕਟ ਕਾਲ ਕਰੋ, ਮੈਨੂੰ WhatsApp ਕਰੋ। ਮੈਂ ਕਿਸੇ ਦਾ ਵੀ ਨਾਮ ਜਿਹੜਾ ਅੱਗੇ ਨਹੀਂ ਆਉਣ ਦੇਵਾਂਗੀ, ਇਹ ਮੇਰਾ ਪਰਸਨਲ ਤੇ ਸੀਕਰੇਟ ਹੋਏਗਾ। ਬਸ ਮੇਰੀ ਇਹੀ ਰਿਕੁਐਸਟ ਹੈ ਕਿ ਮੇਰਾ ਸਾਥ ਦਿਓ।
ਮੈਮ, ਇੱਕ ਲਾਸਟ ਸਵਾਲ ਸੀ, ਇਹ ਨਗਦੀ ਵੀ ਇੱਕ ਨਾ ਇਹਨਾਂ ਕੋਲ ਕਿੰਨੀ ਨਗਦੀ ਫੜੀ ਗਈ ਇਸ ਜਿਹੜਾ ਬੰਦਾ ਕਾਰੋਬਾਰ ਕਰ ਰਿਹਾ ਸੀ ਜਿਹੜਾ ਫੜਿਆ?
ਹਾਂਜੀ, ਇਹਦੇ ਕੋਲ 21,000 ਰੁਪਇਆ ਜੀ ਫੜਿਆ ਗਿਆ ਜੀ। ਹਾਂਜੀ।
ਤਾਂ ਅੱਗੇ ਹੋਰ ਆਸ ਹੈਗੀ ਆ ਵੀ ਕੁਝ ਹੋਰ ਵੱਡੇ ਖੁਲਾਸੇ ਹੋਣ ਦੀ ਉਮੀਦ ਹੈਗੀ ਆ?
ਵੇਖੋ ਜੀ, 3 ਕਿਲੋ ਦੀ ਕੁਆਂਟੀਟੀ ਆ ਨਾ, ਉੱਪਰ ਹੀ ਆ ਤੇ ਕੁਛ ਨਾ ਕੁਛ ਤੇ ਸਾਨੂੰ ਜ਼ਰੂਰ ਮਿਲੇਗਾ, ਉਮੀਦ ਪੂਰੀ ਆ ਜੀ।
ਜੀ, ਬਹੁਤ ਵੱਡੀ ਤਾਂ ਤੁਸੀਂ ਦੇਖ ਸਕਦੇ ਹੋ, ਮੈਂ ਇੱਕ ਵਾਰੀ ਕਹੂੰਗਾ ਕੈਮਰਾਮੈਨ ਭਰਾ ਨੂੰ ਦਿਖਾ ਦਿਓ ਕਿ ਇਹ ਸਾਡੀਆਂ ਵਾਕਿਆ ਲੇਡੀ ਸਿੰਘਮ ਨੇ। ਮੈਂ ਤਾਂ ਪਹਿਲਾਂ ਵੀ ਇਹਨਾਂ ਨੂੰ ਨਾਂ ਦਿੱਤਾ ਹੈ ਮੈਡਮ ਨੂੰ। ਬੜੀ ਜਿਹੜਾ ਆਪਣਾ ਦਿਨ ਰਾਤ ਮਿਹਨਤ ਕਰਕੇ ਜਿਹੜਾ ਨਾ ਬੜੀ ਵੱਡੀ ਕਾਮਯਾਬੀ ਜਿਹੜੀ ਹੱਥ ਲੱਗੀ ਆ। Thank you so much.
Thank you ਜੀ, thank you.
ਸੋ ਤੁਸੀਂ ਦੇਖਿਆ ਕਿ ਬੜੀ ਆਪਣਾ ਮੈਡਮ ਅਮਨ ਜਿਹੜੇ SHO ਸਾਹਿਬਾਨ ਨੇ ਗੱਲਬਾਤ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਅਸੀਂ ਜਿਹੜਾ ਵਾ 3 ਕਿਲੋ ਪਲੱਸ ਹੀਰੋਇਨ ਦੇ ਨਾਲ ਜਿਹੜਾ ਅੱਜ ਨਸ਼ਾ ਤਸਕਰ ਜਿਹੜਾ ਸੀ, ਉਸ ਨੂੰ ਜਿਹੜਾ ਬੜੀ ਇੱਕ ਪਲੈਨਿੰਗ ਦੇ ਨਾਲ ਜਿਹੜਾ ਕਾਬੂ ਕੀਤਾ ਗਿਆ ਤੇ ਕੁਝ ਨਗਦੀ ਜਿਹੜੀ ਆ ਉਹ ਵੀ ਜਿਹੜੀ ਆ ਬਰਾਮਦ ਜਿਹੜੀ ਆ ਉਹ ਹੋਈ ਆ। ਹੁਣ ਆਸ ਹੈਗੀ ਆ ਵੀ ਕੁਝ ਹੋਰ ਜਿਹੜੇ ਆ ਇਸ ਪੱਖੋਂ ਜਿਹੜੇ ਖੁਲਾਸੇ ਜਿਹੜੇ ਆ ਉਹ ਹੋ ਸਕਦੇ ਆ। ਸੋ ਇਦਾਂ ਦੀਆਂ ਖਬਰਾਂ ਹੋਰ ਵੇਖਣ ਦੇ ਲਈ ਤੁਸੀਂ ਸਾਡੇ ਚੈਨਲ ਨਾਲ ਜਿਹੜਾ ਵਾ ਜ਼ਰੂਰ ਜੁੜੇ ਰਹੋ। ਮੈਂ ਤੁਹਾਡਾ ਦੋਸਤ ਤੇ ਹੋਸਟ ਮਿੱਤਰ ਲਵਗਿਲ ਸ਼ਾਹ, ਮੇਰੇ ਨਾਲ cameraman Manjinder Singh Sonu, Viral Post India ਤੋਂ।